भारत माता की जय। भारत माता की जय।
ਜਨ ਗਣ ਮਨ ਅਧਿਨਾਇਕ ਜੈ ਹੇ ਭਾਰਤ ਭਾਗਯ ਵਿਧਾਤਾ। ਪੰਜਾਬ ਸਿੰਧ ਗੁਜਰਾਤ ਮਰਾਠਾ ਦ੍ਰਾਵਿੜ ਉਤਕਲ ਬੰਗ, ਵਿੰਧ ਹਿਮਾਚਲ ਜਮਨਾ ਗੰਗਾ ਉਛਲ ਜਲਧਿ ਤਰੰਗ। ਤਬ ਸ਼ੁਭ ਨਾਮੇ ਜਾਗੇ, ਤਬ ਸ਼ੁਭ ਆਸ਼ੀਸ਼ ਮਾਗੇ, ਗਾਹੇ ਤਬ ਜੈ ਗਾਥਾ। ਜਨ ਗਣ। ਅੱਜ ਅਸੀਂ ਪਚੱਤਰਵਾਂ ਗਣਤੰਤਰ ਦਿਵਸ ਦਾ ਜਿਹੜਾ ਅੱਜ ਇੱਥੇ ਹਲਕਾ ਆਤਮਨਗਰ ਦੇ ਵਿੱਚ ਰੇਸ਼ਮ ਸਿੰਘ ਦੀ ਅਗਵਾਈ ਦੇ ਵਿੱਚ ਇੱਥੇ ਝੰਡਾ ਲਹਿਰਾਇਆ ਗਿਆ। ਓ ਬੀ ਸੀ ਦਾ ਵੱਲੋਂ ਮੈਂ ਵੀ ਜਿੱਥੇ ਓ ਬੀ ਸੀ ਦਾ ਕੋਆਰਡੀਨੇਟਰ ਹਾਂ, ਆਲ ਇੰਡੀਆ ਕਾਂਗਰਸ ਕਮੇਟੀ ਵੱਲੋਂ ਮੈਂ ਇੰਚਾਰਜ ਹਾਂ ਹਿਮਾਚਲ ਦਾ। ਤੇ ਅੱਜ ਮੈਂ ਸਮਝਦਾ ਆਤਮਨਗਰ ਦੀ ਆਤਮਾ, ਆਤਮਨਗਰ ਦੀ ਆਵਾਜ਼, ਇਹਨਾਂ ਦੀ ਸੋਚ ਆ ਕਿਰਤੀ ਲੋਕ ਖੜੇ ਨੇ। ਤੁਸੀਂ ਦੇਖੋ ਇੱਥੇ ਯੂਪੀ ਦੇ, ਬਿਹਾਰ ਦੇ ਉਹ ਕਿਰਤੀ ਲੋਕ ਖੜੇ ਨੇ ਜਿਨ੍ਹਾਂ ਨੇ ਲੁਧਿਆਣੇ ਦਾ ਮੁਹਾਂਦਰਾ ਬਣਾਇਆ, ਜਿਨ੍ਹਾਂ ਨੇ ਲੁਧਿਆਣੇ ਦੀ ਸਾਈਕਲ ਇੰਡਸਟਰੀ ਨੂੰ ਪਹਿਚਾਣ ਦਿੱਤੀ ਹੈ, ਜਿਨ੍ਹਾਂ ਨੇ ਸਿਲਾਈ ਮਸ਼ੀਨ ਨੂੰ ਪਹਿਚਾਣ ਦਿੱਤੀ ਹੈ, ਜਿਨ੍ਹਾਂ ਨੇ ਹੋਰ ਮੈਂ ਸਮਝਦਾ ਜਿੱਥੇ ਹੌਜ਼ਰੀ ਦੇ ਲਈ ਵੱਡਾ ਰੋਲ ਅਦਾ ਕੀਤਾ। ਤੇ ਅੱਜ ਅੱਜ ਸੋਚਣ, ਸਮਝਣ, ਵਿਚਾਰਨ ਦੀ ਲੋੜ ਆ। ਤੇ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਿੱਥੇ ਰਚਿਆ ਸੰਵਿਧਾਨ ਸਭ ਨੂੰ ਇੱਕ ਹੱਕ ਦਿੰਦਾ ਤੇ ਸਭ ਨੂੰ ਮੈਂ ਸਮਝਦਾ ਬਹੁਤ ਵੱਡਾ ਅਧਿਕਾਰ ਦਿੰਦਾ, ਪਰ ਅੱਜ ਜਿਹੜਾ ਸੰਵਿਧਾਨ 'ਚ ਪਹਿਲਾ ਫਰਜ਼ ਸਰਕਾਰ ਦਾ ਹੁੰਦਾ ਲੋਕਾਂ ਦੇ ਜਾਨ ਅਤੇ ਮਾਲ ਦੀ ਰੱਖਿਆ ਕਰਨਾ, ਤੇ ਅੱਜ ਸਾਡੀ ਸਰਕਾਰ ਤਾਂ ਜਾਨ ਮਾਲ ਦੀ ਪਹਿਲੇ ਫਰਜ਼ ਤੋਂ ਹੀ ਭੱਜ ਗਈ। ਇਹਨਾਂ ਤੋਂ ਅਗਲੇ ਫਰਜ਼ਾਂ ਦੀ ਕੀ ਆਸ ਕਰਾਂਗੇ? ਅੱਜ ਕੋਈ ਸੁਰੱਖਿਅਤ ਨਹੀਂ। ਅੱਜ ਲੋਕ ਲੁੱਟੇ ਜਾ ਰਹੇ ਨੇ, ਕੁੱਟੇ ਜਾ ਰਹੇ ਨੇ, ਸਾਡੀਆਂ ਭੈਣਾਂ ਬੇਟੀਆਂ ਦੇ ਕਿਤੇ ਪਰਸ ਖਿੱਚੇ ਜਾ ਰਹੇ ਨੇ, ਕਿਤੇ ਵਾਲੀਆਂ ਉਤਾਰੀਆਂ ਜਾ ਰਹੀਆਂ ਨੇ। ਅੱਜ ਮੈਂ ਸਮਝਦਾ ਪੰਜਾਬ ਦੇ ਅੰਦਰ ਕੋਈ ਸੇਫ ਨਹੀਂ। ਜਿਹੜੇ ਪਹਿਲੇ ਫਰਜ਼ ਤੋਂ ਭਰ ਭੱਜ ਗਏ, ਉਹਨਾਂ ਤੋਂ ਵਿਕਾਸ, ਸ਼ਾਂਤੀ, ਖੁਸ਼ਹਾਲੀ ਦੀ ਤਾਂ ਮੈਂ ਸਮਝਦਾ ਕੋਈ ਆਸ ਹੀ ਨਹੀਂ ਰੱਖੀ ਜਾ ਸਕਦੀ। ਅੱਜ ਜਿਹੜਾ ਗਣਤੰਤਰ ਦਿਵਸ ਸਾਨੂੰ ਯਾਦ ਕਰਾਉਂਦਾ ਉਹਨਾਂ ਮਹਾਨ ਦੇਸ਼ ਭਗਤਾਂ ਦੀ, ਉਹਨਾਂ ਮਹਾਨ ਸ਼ਹੀਦਾਂ ਦੀ, ਲਾਲਾ ਲਾਜਪਤ ਰਾਏ, ਕਰਤਾਰ ਸਿੰਘ ਸਰਾਭਾ, ਸ਼ਹੀਦ ਆਜ਼ਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਜਿਨ੍ਹਾਂ ਨੇ ਆਜ਼ਾਦੀ ਦੀ ਖਾਤਰ ਫਾਂਸੀ ਦੇ ਰੱਸੇ ਚੁੰਮੇ। ਆਓ ਅੱਜ ਉਹਨਾਂ ਸ਼ਹੀਦਾਂ ਨੂੰ ਯਾਦ ਕਰੀਏ। ਆਓ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਕਲਮ ਜਿਸ ਨੇ ਸਭ ਨੂੰ ਅਧਿਕਾਰ ਦਿੱਤਾ, ਅਸੀਂ ਸਾਰੇ ਉਹਨਾਂ ਨੂੰ ਸਲੂਟ
ਅੱਜ ਹਲਕਾ ਆਤਮ ਨਗਰ ਓ ਬੀ ਸੀ ਡਿਪਾਰਟਮੈਂਟ ਵੱਲੋਂ ਜਿਹੜਾ ਅੱਜ ਇਹ ਪ੍ਰੋਗਰਾਮ ਉਲੀਕਿਆ ਗਿਆ ਪਚੱਤਰਵਾਂ ਗਣਤੰਤਰਤਾ ਦਿਵਸ ਦੇ ਉੱਪਰ, ਅੱਜ ਸਮੂਹ ਅਸੀਂ ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਵਧਾਈ ਵੀ ਦਿੰਦੇ ਹਾਂ ਤੇ ਇੱਕ ਮੂਹਰੇ ਜਿਹੜੀ ਮੂਹਰੇ ਇਲੈਕਸ਼ਨ ਆ ਰਹੀ ਹੈ, ਉਹਦੇ ਨਾਲ ਅਸੀਂ ਇਹ ਵੀ ਸੰਦੇਸ਼ ਦੇਣਾ ਚਾਹੁੰਦੇ ਹਾਂ ਬਈ ਪੂਰੇ ਇਕਜੁੱਟ ਹੋ ਕੇ ਸਾਰੇ ਅਸੀਂ ਆਪਣੇ ਭਾਰਤ ਨੂੰ ਬਚਾਉਣਾ, ਅਸੀਂ ਉਸੇ ਹੀ ਲੀਡਰ ਨੂੰ ਲੈ ਕੇ ਆਉਣਾ ਜਿਹੜਾ ਸਭ ਹੈ, ਸਾਰੀਆਂ ਪਾਰਟੀਆਂ ਸਾਰਿਆਂ ਨੂੰ ਇਕਮੁੱਠ ਹੋ ਕੇ ਲੈ ਕੇ ਨਾਲ ਚੱਲਦੇ ਹੋਣ। ਅਸੀਂ ਉਸੇ ਹੀ ਝੰਡੇ ਨੂੰ ਬੁਲੰਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ।
ਛੱਬੀ ਜਨਵਰੀ ਉੱਤੇ ਜੋ ਪ੍ਰੋਗਰਾਮ ਰੱਖਿਆ ਗਿਆ ਹੈਗਾ ਓ ਬੀ ਸੀ ਵੱਲੋਂ, ਇਹਦੇ ਵਿੱਚ ਸਾਰਿਆਂ ਨੂੰ ਵਧਾਈਆਂ ਦਿੰਦੇ ਹਾਂ ਤੇ ਅੱਜ ਇੱਕ ਬਿਗੁਲ ਹੋਰ ਫੂਕਦੇ ਹਾਂ ਕਿ ਜੋ ਸਰਕਾਰਾਂ ਧਰਮ ਦੇ ਕੰਮ ਦੇ ਵਿੱਚ ਉਹ ਕਰਦੀ ਹੈ, ਵੋਟਾਂ ਮੰਗਦੀ ਹੈ, ਉਹਨਾਂ ਦੇ ਖਿਲਾਫ ਅਸਾਂ ਹੈਗੇ। ਸਾਡਾ ਇਹ ਕੀ ਮਕਸਦ ਹੈ ਬਈ ਅਸਾਂ ਸਭ ਨੂੰ ਸਾਥ ਚੱਲਣਾਗਾ। ਜੈ ਹਿੰਦ।